ਮੈਂ 3 ਕੁ ਵਜੇ ਤਿਆਰ ਹੋ ਕੇ ਆ ਗਿਆ ਹੈਪੀ ਕੋਲੇ। ਆ ਤੁਹਾਨੂੰ ਦਿਖਾਉਣਾ ਇਹਦਾ ਹਾਲ, ਹਜੇ ਤਾਈਂ ਤਿਆਰ ਨਹੀਂ ਹੋਇਆ ਇਹ। ਹੈਪੀ ਜੀ, ਹਜੇ ਇਹਦੀ ਡੈਂਟਿੰਗ ਪੇਂਟਿੰਗ ਹੀ ਚੱਲੀ ਜਾਂਦੀ ਹੈ। ਜੈਤੋ ਪਹੁੰਚ ਗਏ ਆ ਜੀ ਤੇ ਆ ਸਾਡੇ ਦੋਸਤ ਦੋਨੇ ਮਿਲ ਗਏ ਆ। ਆ ਬਾਈ, ਆ ਵੀਰਾ ਤੇ ਇੱਕ ਆ ਹੈਪੀ। ਯਾਤਰਾ ਬਸ ਸ਼ੁਰੂ ਕਰਨ ਲੱਗੇ ਆ, 5:17 ਹੋ ਗਏ ਆ ਤੇ ਹੁਣ ਜੈਤੋ ਤੋਂ ਚਾਲੇ ਪਾਉਣ ਲੱਗੇ ਆ। ਦੋ ਮੋਟਰਸਾਈਕਲ ਆ, ਚਾਰ ਜਾਣੇ ਹੈਗੇ ਆ। ਲਓ ਜੀ, ਯਾਤਰਾ ਦਾ ਪਹਿਲਾ ਸਟਾਪ ਆ ਗਿਆ। ਆਪਾਂ ਆ ਗਏ ਆ ਵੈਸ਼ਨੂ ਢਾਬਾ, ਦਲਜੀਤ ਵੈਸ਼ਨੂ ਢਾਬਾ ਪਹਿਲਾ ਸਟਾਪ। ਪਟਿਆਲੇ ਤੋਂ ਤਕਰੀਬਨ 20-25 ਕਿਲੋਮੀਟਰ ਹੀ ਪਿੱਛੇ ਆ ਬਸ। ਇੱਥੇ ਚਾਹ ਚੂਹ ਪੀ ਲਈਏ ਹੁਣ, ਫੇਰ ਅੱਗੋਂ ਦਾ ਸਫ਼ਰ ਜਾਰੀ ਕਰਦੇ ਆ। ਲਓ ਬਈ ਮਿੱਤਰੋ, ਹੁਣ ਆ ਗਿਆ ਆਪਣਾ ਦੂਜਾ ਸਟਾਪ। ਇਹ ਹੈਗਾ ਲਲਿਤ ਵੈਸ਼ਨੂ ਢਾਬਾ। ਹਰਿਆਣੇ ਚ ਐਂਟਰ ਹੋ ਗਏ ਆਪਾਂ, ਕਰੀਬ ਕਰੀਬ 10 ਵਜੇ ਤੋਂ ਪਹਿਲਾਂ ਐਂਟਰ ਹੋ ਗਏ ਸੀਗੇ, 9:45। ਇੱਥੇ ਆ ਕੇ ਆਰਡਰ ਕਰਤੇ ਆ ਆਪਾਂ ਆਲੂ ਵਾਲੇ ਪਰੌਂਠੇ, ਨਾਲ ਚੱਲੂ ਦਹੀਂ। ਕੀ ਕਹਿਣਾ ਚਾਹੋਗੇ ਹੈਪੀ ਜੀ?
ਕਾਹਨੂੰ, ਮੈਂ ਕਿਹਾ ਲੋਕਾਂ ਨੇ ਦੇਖੇ ਆਲੂ ਵਾਲੇ ਪਰੌਂਠੇ।
ਅੱਜ ਵਧੀਆ ਵਾਲੇ ਦਿਖਾਵਾਂਗੇ ਉਹਨਾਂ ਨੂੰ। ਲਓ ਜੀ, ਆ ਗਏ ਆਲੂ ਵਾਲੇ ਪਰੌਂਠੇ, ਨਾਲ ਹੈਪੀ ਚਾਰ ਫੁਲਕੇ ਲੈ ਕੇ ਆਇਆ ਸੀਗਾ ਘਰੋਂ। ਪਰੌਂਠਿਆਂ ਦਾ ਸਾਈਜ਼ ਕਾਫੀ ਵੱਡਾ ਹੈ ਨਾ ਹੈਪੀ? ਆ ਗਿਆ ਸਵਾਦ, ਕਿਵੇਂ ਲੱਗਿਆ? ਟੇਸਟ ਕਿਵੇਂ ਹੈਪੀ ਪਰੌਂਠਿਆਂ ਦਾ? ਹੈਪੀ ਜੀ ਬੋਲਦੇ, ਹੈਪੀ ਰਿਐਕਸ਼ਨ ਨਹੀਂ ਦਿੰਦਾ ਕਿ ਸੰਗਦਾ ਇਹ ਆ। ਹਾਂਜੀ, ਲਓ ਬਈ ਮਿੱਤਰੋ, ਅਸੀਂ ਪਹੁੰਚ ਗਏ ਹਾਂ ਹਰਿਦੁਆਰ ਘਾਟ ਤੇ। ਅਸੀਂ ਕਿਹਾ ਜਾਂਦੇ ਟਾਈਮ ਘਾਟ ਤੇ ਹੀ ਇਸ਼ਨਾਨ ਕਰ ਲੈਂਦੇ ਆ, ਆਉਂਦੇ ਟਾਈਮ ਹਰ ਕੀ ਪੌੜੀ ਤੇ ਇਸ਼ਨਾਨ ਕਰ ਲਾਂਗੇ, ਕਿਉਂਕਿ ਜਾਣ ਲੱਗੇ ਅਸੀਂ ਇੱਥੇ ਜ਼ਿਆਦਾ ਟਾਈਮ ਨਹੀਂ ਲਾਉਣਾ ਹਰਿਦੁਆਰ, ਹਰ ਕੀ ਪੌੜੀ ਤੇ ਭੀੜ ਹੁੰਦੀ ਆ। ਹੁਣ ਕੇਰਾਂ ਘਾਟ ਤੇ ਇਸ਼ਨਾਨ ਕਰਕੇ ਤੇ ਫਿਰ ਜਾਵਾਂਗੇ ਰਿਸ਼ੀਕੇਸ਼। ਮਾਰੋ ਛਾਲ ਹੈਪੀ, ਚਲੋ। ਕਿਉਂ ਆਇਆ ਮੌਸਮ ਠੰਡੇ ਠੰਡੇ ਗਰਮੀ ਕੂਲ ਕਾ।
ਹਾਂਜੀ, ਸਤਨਾਮ ਵਾਹਿਗੁਰੂ ਜੀ। ਆਪਾਂ ਪਹੁੰਚ ਚੁੱਕੇ ਹਾਂ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਇੱਥੇ ਤਕਰੀਬਨ ਤਕਰੀਬਨ ਪਹੁੰਚ ਗਏ ਸੀਗੇ 4 ਕੁ ਵਜੇ ਰਿਸ਼ੀਕੇਸ਼। ਉਹ ਰਸ਼ ਜ਼ਿਆਦਾ ਹੋਣ ਕਰਕੇ ਗੁਰਦੁਆਰਾ ਸਾਹਿਬ ਆਉਂਦੇ ਥੋੜ੍ਹਾ ਟਾਈਮ ਲੱਗ ਗਿਆ। ਤੇ ਇੱਥੇ ਹੁੰਦੀ ਆ ਰਜਿਸਟ੍ਰੇਸ਼ਨ, ਉਹ ਸਾਹਮਣੇ ਤੁਸੀਂ ਵੇਖ ਸਕਦੇ ਆ, ਉਹ ਸਾਹਮਣੇ ਲਾਈਨਾਂ ਲੱਗੀਆਂ, ਉੱਥੇ ਹੁੰਦੀ ਆ ਰਜਿਸਟ੍ਰੇਸ਼ਨ ਸ਼੍ਰੀ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਲਈ। ਤੇ ਇੱਥੋਂ ਰਜਿਸਟ੍ਰੇਸ਼ਨ ਕਰਾ ਕੇ ਜਾਣਾ ਜ਼ਰੂਰੀ ਆ ਉੱਥੇ ਮੱਥਾ ਟੇਕਣ ਲਈ। ਇੱਦਾਂ ਦਾ ਪਾਸ ਮਿਲ ਜਾਂਦਾ ਤੁਹਾਨੂੰ ਮੱਥਾ ਟੇਕਣ ਲਈ। ਆ ਜੀ ਗੁਰਦੁਆਰਾ ਸਾਹਿਬ ਸ਼੍ਰੀ ਹੇਮਕੁੰਟ ਸਾਹਿਬ ਰਿਸ਼ੀਕੇਸ਼, ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਬਣਿਆ ਇਹ ਸਟੇ ਕਰਨ ਲਈ, ਜੇ ਕਿਸੇ ਨੇ ਰੁਕਣਾ ਤਾਂ ਇੱਥੇ। ਹਾਂਜੀ ਸੰਗਤੋ, ਰਜਿਸਟ੍ਰੇਸ਼ਨ ਕਰਾ ਕੇ ਰਿਸ਼ੀਕੇਸ਼ ਗੁਰਦੁਆਰਾ ਸਾਹਿਬ ਤੋਂ ਅਸੀਂ ਚੱਲ ਪਏ ਹਾਂ ਸ਼੍ਰੀ ਹੇਮਕੁੰਟ ਸਾਹਿਬ ਨੂੰ, ਗੁਰਦੁਆਰਾ ਸਾਹਿਬ ਵੱਲ ਨੂੰ। ਹਾਂਜੀ ਦੋਸਤੋ, ਅਸੀਂ ਪਹੁੰਚ ਚੁੱਕੇ ਹਾਂ ਦੇਵ ਪ੍ਰਯਾਗ। ਇੱਥੇ ਹੁੰਦਾ ਸੰਗਮ ਆਹ ਦੋ ਨਦੀਆਂ ਦਾ, ਅਲਕਨੰਦਾ ਤੇ ਭਾਗੀਰਥੀ। ਇੱਥੇ ਸਾਹਮਣੇ ਤੁਸੀਂ ਦੇਖ ਸਕਦੇ ਆ, ਇੱਥੇ ਆ ਕੇ ਮੇਲ ਹੁੰਦਾ ਆ ਮੋੜ ਤੇ। ਹਾਂਜੀ, ਕੀ ਹਾਲ ਚਾਲ ਦੋਸਤੋ? ਉਹ ਕਿਤੇ ਕਾਪੀਰਾਈਟ ਹੀ ਨਾ ਲਾ ਦੇ ਕਿਤੇ ਸੋਨੂੰ ਸੀਤੋਵਾਲ ਵਾਲਾ। ਚੱਲ ਕੋਈ ਨਹੀਂ, ਹੋਰ ਠੀਕ ਠਾਕ ਜੇ? ਤਕਰੀਬਨ ਰਾਤ ਦੇ 9 ਵੱਜ ਗਏ ਨੇ ਤੇ ਮੁੰਡੇ ਕਹਿੰਦੇ ਜਿੰਨੀ ਕੁ ਹੋ ਸਕਦੀ ਆ ਦੂਰੀ ਤੈਅ ਕਰ ਲਈਏ। ਸੁਬਾਹ 5 ਵਜੇ ਚੱਲੇ ਸੀਗੇ ਤੇ ਹੁਣ 9 ਵੱਜ ਗਏ। ਹੈਪੀ, ਕਿੰਨੇ ਕਿਲੋਮੀਟਰ ਦੂਰੀ ਤੈਅ ਹੋ ਚੁੱਕੀ ਆ? 500 ਤੇ 32 ਕਿਲੋਮੀਟਰ ਤੈਅ ਹੋ ਚੁੱਕੀ ਆ ਟੋਟਲ। 5 ਵਜੇ ਤੁਰੇ ਸੀ ਸੁਬਾਹ ਤੇ 9 ਵੱਜ ਗਏ ਰਾਤ ਦੇ। 500 ਤੇ 32 ਕਿਲੋਮੀਟਰ ਆ ਗਏ ਆ। ਬਸ 20-25 ਕਿਲੋਮੀਟਰ ਹੋਰ ਕੱਢ ਲਾਂਗੇ। ਤਕਰੀਬਨ 10 ਕੁ ਵਜੇ ਤੱਕ ਹੀ ਬਾਈਕ ਟਰਾਈ ਕਰਾਂਗੇ, ਉਸ ਤੋਂ ਬਾਅਦ 'ਚੋਂ ਰੁਕ ਜਾਂਗੇ ਜਿੱਥੇ ਕੁ ਤੱਕ ਪਹੁੰਚ ਸਕੇ। ਹੋ ਸਕਦਾ ਰੁਦਰ ਪ੍ਰਯਾਗ ਪਹੁੰਚ ਕੇ ਰੁਕ ਜਾਈਏ। ਦੇਵ ਪ੍ਰਯਾਗ ਫਿਰ ਅਸੀਂ ਰੁਕੇ ਨਹੀਂ, ਉੱਥੇ ਰੂਮ ਸਾਨੂੰ ਕੋਈ ਜੱਚਿਆ ਨਹੀਂ, ਇੱਕ ਦੋ ਟਰਾਈ ਕੀਤੇ ਸੀਗੇ, ਉੱਥੇ ਫਿਰ ਸਾਨੂੰ ਕੋਈ ਜੱਚਿਆ ਨਹੀਂ। ਹੁਣ ਰੁਦਰ ਪ੍ਰਯਾਗ ਜਾ ਕੇ ਰੁਕਾਂਗੇ, ਤਕਰੀਬਨ 10 ਕੁ ਵਜੇ ਪਹੁੰਚ ਜਾਂਗੇ ਰੁਦਰ ਪ੍ਰਯਾਗ।
ਹਾਂਜੀ, ਰਾਤ ਅਸੀਂ ਹੋ ਗਏ ਲੇਟ ਤੇ ਅਸੀਂ ਰੁਕੇ ਸੀਗੇ ਗੁਰਦੁਆਰਾ ਸਾਹਿਬ ਦੇ ਕੋਲ, ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਇੱਥੇ ਨੇੜੇ ਹੋਟਲ 'ਚ ਕਿਸੇ 'ਚ ਰੁਕ ਗਏ ਸੀਗੇ। ਮੋਟਰਸਾਈਕਲ ਇੱਥੇ ਗੁਰਦੁਆਰਾ ਸਾਹਿਬ 'ਚ ਪਾਰਕ ਕਰਤੇ ਸੀਗੇ। ਹੁਣ ਸੁਬਾਹ 6, 6:30 ਤਕਰੀਬਨ ਤਿਆਰ ਹੋ ਕੇ ਹੁਣ ਬਸ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਤੇ ਚੱਲਦੇ ਆਂ ਅੱਗੇ ਨੂੰ, ਯਾਤਰਾ ਸ਼ੁਰੂ ਕਰਦੇ ਆਂ। ਆਹ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਲੰਗਰ ਦਮਦਮਾ ਸਾਹਿਬ। ਇੱਥੇ ਰੂਮ ਵੀ ਮਿਲ ਜਾਂਦੇ ਆ, ਪਰ ਅਸੀਂ ਲੇਟ ਬਾਹਲਾ ਹੋ ਗਏ, 10 ਵੱਜ ਗਏ ਸਾਨੂੰ, 10 ਤੋਂ ਉੱਤੇ ਹੋ ਗਏ ਟਾਈਮ, ਤਾਂ ਕਰਕੇ ਸਾਨੂੰ ਕੋਈ ਫ੍ਰੀ ਮਿਲਿਆ ਨਹੀਂ ਰੂਮ। ਫਿਰ ਅਸੀਂ ਬਾਹਰ ਹੋਟਲ 'ਚ ਲੈ ਲਿਆ ਰੂਮ ਤੇ ਮੋਟਰਸਾਈਕਲ ਇੱਥੇ ਪਾਰਕ ਕਰਦੇ ਸੀਗੇ। ਹੁਣ ਇੱਥੇ ਮੱਥਾ ਟੇਕ ਕੇ ਤੇ ਬਸ ਚਾਲੇ ਪਾਉਣੇ ਆ ਅੱਗੇ ਵੱਲ ਨੂੰ, ਗੋਬਿੰਦ ਘਾਟ ਨੂੰ। ਹਾਂਜੀ ਵਾਹਿਗੁਰੂ ਜੀ, ਹੁਣ ਚਾਲੇ ਪਾਉਣ ਲੱਗੇ ਆ ਗੁਰਦੁਆਰਾ ਸਾਹਿਬ ਲੰਗਰ ਦਮਦਮਾ ਸਾਹਿਬ ਤੋਂ। ਇੱਥੋਂ ਤਕਰੀਬਨ 150 ਕਿਲੋਮੀਟਰ ਹੈਗਾ ਗੋਬਿੰਦ ਘਾਟ। ਉੱਥੇ ਜਾ ਕੇ ਦੇਖਦੇ ਆਂ ਵੀ ਅੱਜ ਬਦਰੀਨਾਥ ਜਾਣਾ ਕਿ ਹੋਰ ਜਗ੍ਹਾ ਜਾਣਾ, ਕਿਉਂਕਿ ਹੇਮਕੁੰਟ ਸਾਹਿਬ ਤਾਂ ਅੱਜ ਜਾਇਆ ਨਹੀਂ ਜਾਣਾ, ਉੱਥੇ ਸੁਬਾਹ ਸੁਬਾਹ ਹੀ ਜਾਣਾ ਹੁੰਦਾ ਹੈਗਾ। ਤੇ ਆ ਹੁਣ ਚਾਲੇ ਪਾਉਣ ਲੱਗੇ ਆ, ਆ ਵੇਖੋ। ਆਓ ਦੋਸਤੋ, ਮੌਸਮ ਚੈੱਕ ਕਰੋ ਕਰਾ ਸੁਬਾਹ ਦਾ ਆਫਟਰ ਬਾਰਿਸ਼। ਬਹੁਤ ਸੋਹਣਾ ਵਿਊ ਆ, ਪਰ ਥੋੜਾ ਜਿਹਾ ਖਤਰਾ ਵੀ ਹੁੰਦਾ ਕਿਉਂਕਿ ਬਾਈਕ ਸਲਿੱਪ ਹੋਣ ਦਾ ਡਰ ਹੁੰਦਾ ਹੈਗਾ ਬਾਰਿਸ਼ ਤੋਂ ਬਾਅਦ। ਇੱਕ ਕੋਈ ਖਿਸਕ ਖੁਸਕ ਨਾ ਜਾਵੇ ਪੱਥਰ, ਉਹਦਾ ਡਰ ਹੁੰਦਾ, ਪਰ ਮੌਸਮ ਪੂਰਾ ਘੈਂਟ। ਚੈੱਕ ਕਰੋ ਕਰਾ, ਆ ਲਓ ਤਾਜ਼ਾ ਤਾਜ਼ਾ ਵਿਊ ਲਓ, ਖਿਸਕਣ ਦਾ ਪੱਥਰ, ਆਹ ਚੀਜ਼ ਦਾ ਹੀ ਡਰ ਹੁੰਦਾ ਬਸ, ਹੋਰ ਨਹੀਂ ਕੋਈ ਚੱਕਰ ਹੁੰਦਾ। ਥੋੜਾ ਜਿਹਾ ਧਿਆਨ ਨਾਲ ਚੱਲਿਆ ਕਰੋ, ਹੌਲੀ ਜਾਇਆ ਕਰੋ, ਕਿਉਂਕਿ 10-20 ਮਿੰਟ ਨਾਲ ਕੋਈ ਫਰਕ ਨਹੀਂ ਪੈਣਾ। ਲਓ ਜੀ, ਹਜੇ 10 ਕੁ ਮਿੰਟ ਹੀ ਹੋਏ ਸੀਗੇ ਹਜੇ ਚੱਲਿਆਂ ਨੂੰ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਤੋਂ, ਨਗਰਾਸੂ ਤੋਂ, ਤੇ ਰਸਤੇ 'ਚ ਰੁਕਣਾ ਪੈ ਗਿਆ, ਬਾਰਿਸ਼ ਬੜੀ ਤੇਜ਼ ਹੋਣ ਲੱਗ ਗਈ ਆ ਤੇ
ਸਾਰਾ ਹੀ ਆਉਂਦਾ।
ਬਹੁਤ ਔਖਾ ਬਾਈਕ ਤੇ ਤਾਂ ਵੈਸੇ, ਤਾਂ ਕਰਕੇ ਅਸੀਂ ਰੁਕ ਹੀ ਗਏ। ਨਾਲੇ ਅਸੀਂ ਕਿ ਚਾਹ ਪਾਣੀ ਪੀ ਲਈਏ ਕੁਛ। ਬਾਰਿਸ਼ ਬਹੁਤ ਤੇਜ਼ ਹੋਣ ਲੱਗ ਗਈ, ਇੱਕੋ ਦਮ ਹੀ ਲੈ ਪਿਆ। ਇੱਥੇ ਆਈ ਆ। ਲਓ ਮਿੱਤਰੋ, ਮੀਂਹ ਤਾਂ ਰੁਕਣ ਦੇ ਚਾਂਸ ਘੱਟ ਲੱਗਦੇ ਆ, ਫਿਰ ਅਸੀਂ ਰੇਨਕੋਟ ਪਾ ਲਏ ਆ ਤੇ ਹੁਣ ਚਾਲੇ ਪਾਉਣ ਲੱਗੇ ਆ ਮੋਟਰਸਾਈਕਲਾਂ ਤੇ। ਆ ਹੈਪੀ ਲੱਗਦਾ ਸਹੀ ਜਾਦੂ, ਹੈਪੀ ਕਰੀ ਜਾਦੂ।
ਰੇਨਕੋਟ ਪਾ ਲਿਆ ਤੇ ਹੁਣ ਬਾਈਕ ਸਟਾਰਟ ਕਰਦੇ ਆ ਤੇ ਚੱਲਦੇ ਆ, ਕਿਉਂਕਿ ਮੀਂਹ ਦਾ ਪਤਾ ਨਹੀਂਗਾ ਕਦੋਂ ਰੁਕੇ ਨਾ ਰੁਕੇ। ਹਾਂਜੀ ਦੋਸਤੋ, ਹੁਣ ਅਸੀਂ ਪਹੁੰਚ ਗਏ ਆ ਕਰਨ ਪ੍ਰਯਾਗ। ਆ ਚੈੱਕ ਕਰੋ ਵਿਊ। ਲਓ ਜੀ, ਅੱਡ ਅੱਡ ਲੋਕੇਸ਼ਨਾਂ ਤੇ ਅੱਡ ਅੱਡ ਫੋਟੋ ਸ਼ੂਟ ਹੁੰਦਾ ਵੀਰਾਂ ਦਾ, ਤੇ ਮੈਂ ਵੀ ਕਰਾ ਲੈਣਾ ਇਹ ਤਾਂ ਵਿੱਚ ਵਿੱਚ ਦੋ ਚਾਰ ਫੋਟੋਆਂ। ਕਿਆ ਬਾਤ, ਲੋਕੇਸ਼ਨ ਚੈੱਕ ਕਰੋ ਜਰਾ। ਬਸ ਲੋਕੇਸ਼ਨ ਆਈ ਨਹੀਂ ਤੇ ਹੈਪੀ ਜੀ ਫੋਟੋ ਸ਼ੂਟ ਕਰਦੇ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਪਹੁੰਚ ਚੁੱਕੇ ਹਾਂ ਗੋਬਿੰਦ ਘਾਟ ਗੁਰਦੁਆਰਾ ਸਾਹਿਬ 'ਚ। ਇੱਥੇ ਰੁਕੇ ਹਾਂ 10 ਕੁ ਮਿੰਟ, ਫਿਰ ਜਾਵਾਂਗੇ ਬਦਰੀਨਾਥ। ਕਰੋ ਦਰਸ਼ਨ ਗੁਰਦੁਆਰਾ ਸਾਹਿਬ ਸ਼੍ਰੀ ਗੋਬਿੰਦ ਘਾਟ ਦੇ। ਬੰਦ ਕਰ। ਲਓ ਜੀ, ਅਸੀਂ ਪਹੁੰਚ ਗਏ ਹਾਂ ਬਦਰੀਨਾਥ। ਹੁਣ ਮੰਦਿਰ ਵੱਲ ਨੂੰ ਜਾ ਰਹੇ ਹਾਂ। ਮੋਟਰਸਾਈਕਲ ਤੋਂ ਬਸ 500 ਮੀਟਰ ਦੂਰੀ ਤੇ ਹੀ ਆ ਮੰਦਿਰ।
ਇਹ ਕੁਲਫੀ ਜੰਮ ਜੂ ਮੁੰਡਿਆ।
ਹਰ ਹਰ ਮਹਾਦੇਵ। ਲਓ ਜੀ, ਫਾਈਨਲੀ ਪ੍ਰਸ਼ਾਦ ਲੈ ਕੇ ਮੱਥਾ ਟੇਕ ਲਿਆ ਜੀ ਬਦਰੀਨਾਥ ਮੰਦਿਰ। ਆ ਤੁਹਾਨੂੰ ਕਰਾਉਣੇ ਆ ਦਰਸ਼ਨ। ਲਓ ਜੀ। ਲਓ ਜੀ, ਆ ਗਈ ਹੈਪੀ 25 ਰੁਪਈਆਂ ਵਾਲੀ ਚਾਹ ਆ ਗਈ। 25 ਰੁਪਈਆਂ ਵਾਲੀ ਚਾਹ ਆ ਗਈ ਏ। ਹਾਂ,
ਅੱਧੀ ਚਾਹ ਤਾਂ ਰਾਸੀ ਪੀ ਜਾਣਗੇ।
ਆ ਸਮੋਸਾ ਕਿੰਨੇ ਦਾ ਹੁੰਦਾ?
ਉਹਨੂੰ ਪੁੱਛ ਕੇ।
25 ਹੋਣਗੇ, ਸਾਡੇ ਪਿੰਡ ਅਸੀਂ 25 ਦੇ ਪੰਜ ਖਵਾਵਾਂਗੇ ਤੇ। ਹਰ ਹਰ ਮਹਾਦੇਵ। ਲਓ ਜੀ, ਹੁਣ ਅਸੀਂ ਆ ਗਏ ਹਾਂ ਭਾਰਤ ਦੇ ਲਾਸਟ ਪਿੰਡ ਮਾਨਾ ਤੇ। ਲਓ ਜੀ, ਇਹ ਹੈਗਾ ਮਾਨਾ ਪਿੰਡ, ਇੰਡੀਆ ਦਾ ਲਾਸਟ ਪਿੰਡ ਹੈ ਬਾਰਡਰ ਏਰੀਏ ਤੇ। ਇਦੂੰ ਗਾਂਹ ਚਾਈਨਾ ਸ਼ੁਰੂ ਹੋ ਜਾਂਦਾ।